ਤਖਤ ਦੇ ਮਾਲਕ, ਤਖਤਾਂ ਤੇ ਸੁਭਾਈਮਾਨ 10 ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ, ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਂਵਾਕ ਅਨੁਸਾਰ। ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਆਪ ਜੀਆਂ ਨੇ ਸਰਵਣ ਕੀਤੀ ਹੈ। ਉਪਰੰਤ ਰੋਜ਼ਾਨਾ ਦੀ ਤਰ੍ਹਾਂ ਜੋ ਭਾਈ ਗੁਰਦਾਸ ਸਾਹਿਬ ਜੀ ਦੀ ਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲਦੀ ਆ ਰਹੀ ਹੈ, ਉਸੇ ਹੀ ਤਹਿਤ ਵਾਰ 27ਵੀਂ ਦੀ ਜੋ 19ਵੀਂ ਪੌੜੀ ਹੈ, ਜਿਸ ਦੇ ਵਿੱਚ ਭਾਈ ਗੁਰਦਾਸ ਸਾਹਿਬ ਜੀ ਕਿ ਸਿੱਖ ਦੀ ਸਰੀਰਕ ਸੇਵਾ ਕਿਸ ਪ੍ਰਕਾਰ ਦੱਸਿਆ ਹੈ ਭਾਈ ਗੁਰਦਾਸ ਜੀ ਨੇ ਵੀ ਕਿਸ ਪ੍ਰਕਾਰ ਦੀ ਹੋਣੀ ਚਾਹੀਦੀ ਹੈ, ਕਿੱਦਾਂ ਦੀ ਸੇਵਾ ਹੁੰਦੀ ਹੈ, ਗੁਰੂ ਕਾ ਸਿੱਖ ਸਰੀਰ ਦੇ ਨਾਲ ਕਿਵੇਂ ਦੀ ਸੇਵਾ ਕਰਦਾ ਹੈ, ਮੁਰੀਦ ਦੀ ਸੇਵਾ ਦਾ ਰੂਪ ਕੀ ਹੈ। ਸੋ ਭਾਈ ਗੁਰਦਾਸ ਸਾਹਿਬ ਜੀ ਦੱਸ ਰਹੇ ਨੇ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਭਾਈ ਗੁਰਦਾਸ ਸਾਹਿਬ ਜੀਆਂ ਦੀ ਬਾਣੀ, ਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ। ਸਾਰੀ ਹੀ ਸੰਗਤ ਰਸਨਾ ਤੋਂ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੈਰੀ ਪੈ ਪਾ ਖਾਕ ਹੋਏ, ਛੱਡ ਮਣੀ ਮਜੂਰੀ। ਗੁਰੂ ਜੀ ਦੇ ਚਰਨਾਂ ਦੀ ਧੂੜ ਹੋ ਕਰਕੇ ਗੁਰੂ ਕਾ ਸਿੱਖ ਪੈਰੀਂ ਪੈਂਦੇ ਨੇ। ਪੈਰੀ ਪੈ ਪਾ ਖਾਕ ਹੋਏ, ਛੱਡ ਮਣੀ ਮਨੂਰੀ। ਗੁਰੂ ਜੀ ਦੇ ਚਰਨਾਂ ਦੀ ਧੂੜ ਹੋ ਕਰਕੇ ਪੈਰੀਂ ਪੈਂਦੇ ਹਨ। ਵਡਿਆਈ ਅਤੇ ਮਨੌਤਾਂ ਜਿਹੜੇ ਆ ਗੁਰੂ ਕਾ ਸਿੱਖ ਛੱਡ ਦਿੰਦੇ ਨੇ ਅਤੇ ਮਣੀ ਆਦਿਕ ਪਦਾਰਥਾਂ ਦੀ ਮਨੂਰੀ ਲੋਹੇ ਦੀ ਮੈਲ ਵਾਂਗੂ ਜਾਣਦੇ ਨੇ। ਛੱਡ ਮਣੀ ਮਨੂਰੀ, ਮਣੀ ਆਦਿ ਪਦਾਰਥਾਂ ਨੂੰ ਮਨੂਰੀ ਕਹਿੰਦੇ, ਲੋਹੇ ਦੀ ਮੈਲ ਵਾਂਗੂ ਜਾਣਦੇ ਹਨ। ਗੁਰੂ ਕਾ ਸਿੱਖ ਜਿਹੜਾ ਉਹ ਨਿਸ਼ਕਾਮ ਹੋ ਕਰਕੇ ਸੇਵਾ ਕਰਦਾ, ਨਿਸ਼ਕਾਮ ਹੋ ਕਰਕੇ ਗੁਰੂ ਜੀ ਦੇ ਚਰਨਾਂ ਦੀ ਧੂੜ ਜਿਹੜੀ ਹੈ ਉਹ ਲੈ ਕਰਕੇ ਚਰਨਾਂ ਦੀ ਧੂੜ ਹੋ ਕਰਕੇ ਪੈਰੀਂ ਪੈਂਦੇ ਨੇ। ਪੈਰੀਂ ਪੈ ਪਾ ਖਾਕ ਹੋਏ, ਪੈਰਾਂ ਦੀ ਖਾਕ, ਪਾ ਖਾਕ ਕਹਿੰਦੇ ਚਰਨਾਂ ਦੀ ਖਾਕ ਹੋ ਕਰਕੇ, ਚਰਨਾਂ ਦੀ ਧੂੜੀ ਹੋ ਕਰਕੇ, ਗੁਰੂ ਦੇ ਚਰਨਾਂ ਦੇ ਵਿੱਚ ਪੈ ਕਰਕੇ ਤੇ ਮਨ ਦਾ ਮਨੋਰਥ ਜਿਹੜਾ ਨਾ ਕੋਈ ਦੁਨਿਆਵੀ ਪਦਾਰਥਾਂ ਦਾ, ਉਹ ਛੱਡ ਕਰਕੇ ਗੁਰੂ ਕਾ ਸਿੱਖ ਸੇਵਾ ਕਰਦਾ ਹੈ। ਪਾਣੀ ਪੱਖਾ ਪੀਹਣਾ ਨਿਤ ਕਰੈ ਮਜੂਰੀ। ਪਰ ਸੇਵਾ ਕਿਹੜੀ ਕਰਦਾ? ਪਾਣੀ ਭਰਦੇ ਨੇ, ਜਲ ਦੀ ਸੇਵਾ ਕਰਨੀ, ਪਾਣੀ ਪੱਖਾ ਪੀਹਣਾ ਜਲ ਦੀ ਸੇਵਾ, ਇਸੇ ਤਰ੍ਹਾਂ ਪੱਖਾ ਝੱਲਣ ਦੀ ਸੇਵਾ, ਪੀਹਣ ਚੱਕੀ ਪੀਹਣ ਦੀ ਸੇਵਾ ਕਰਨੀ। ਮਜ਼ਦੂਰੀ ਜਿਹੜੀ ਹੈ ਨਾ ਨਿਤ ਕਰਦੇ ਨੇ, ਸੇਵਾ ਜਿਹੜੀ ਹੈ ਨਾ ਇਸ ਨੂੰ ਆਪਣਾ ਕਰਮ ਸਮਝ ਕਰਕੇ ਸੇਵਾ ਕਰਨੀ ਵੀ ਆਹ ਮੇਰੀ ਸੇਵਾ ਆ, ਇਹ ਮੈਂ ਕਰਨੀ ਕਰਨੀ ਹੈ, ਮੇਰੀ ਡਿਊਟੀ ਹੈ, ਡਿਊਟੀ ਸਮਝ ਕਰਕੇ ਸੇਵਾ ਕਰਨੀ। ਉਹ ਜਲ ਦੀ ਸੇਵਾ ਕਰਦੇ ਨੇ, ਸੰਗਤਾਂ ਨੂੰ ਪੱਖਾ ਝੱਲਣ ਦੀ ਸੇਵਾ ਕਰਦੇ ਨੇ ਗੁਰੂ ਕੇ ਸਿੱਖ। ਇਸੇ ਤਰ੍ਹਾਂ ਚੱਕੀ ਪੀਹਣ ਦੀ ਸੇਵਾ ਕਰਦੇ ਨੇ। ਪਹਿਲਾਂ ਛੋਟੀਆਂ ਚੱਕੀਆਂ ਹੁੰਦੀਆਂ ਸਨ, ਆਪਣਾ ਆਪਣਾ ਆਟਾ ਪੀਹਣਾ, ਇਸੇ ਤਰ੍ਹਾਂ ਗੁਰੂ ਘਰ ਵਿਖੇ ਆਟਾ ਪੀਹਣਾ, ਉਹਦਾ ਲੰਗਰ ਤਿਆਰ ਕਰਨਾ। ਭਾਈ ਗੁਰਦਾਸ ਸਾਹਿਬ ਜੀ ਫਰਮਾਨ ਕਰਦੇ ਨੇ ਕਿ ਗੁਰੂ ਕਾ ਸਿੱਖ ਪਾਣੀ ਭਰਦੇ ਜਲ ਦੀ ਸੇਵਾ ਕਰਦੇ ਨੇ, ਪੱਖਾ ਝੱਲਦੇ ਨੇ ਤੇ ਚੱਕੀ ਪੀਹਣ ਦੀ ਨਿਤ ਸੇਵਾ ਕਰਦੇ ਹਨ। ਤੱਪੜ ਝਾੜ ਵਿਛਾਏਂਦਾ ਚੁੱਲ੍ਹ ਝੋਕ ਨਾ ਝੂਰੀ। ਤੇ ਫਿਰ ਤੱਪੜ ਝਾੜ ਕਰਕੇ ਸਾਧ ਸੰਗਤ ਦੇ ਜੋੜ ਮੇਲ ਵਾਸਤੇ ਵਿਛਾਉਂਦੇ ਨੇ। ਦਰੀਆਂ ਵਿਛਾਉਣੀਆਂ ਤੱਪੜ ਝਾੜ ਕਰਕੇ, ਪਹਿਲਾਂ ਤੱਪੜ ਹੀ ਹੁੰਦੇ ਸਨ, ਤੱਪੜ ਝਾੜ ਕਰਕੇ ਉਹਦੀ ਸੇਵਾ ਕਰਨੀ। ਜਦ ਉੱਥੋਂ ਵਿਹਲੇ ਹੁੰਦੇ ਨੇ ਫਿਰ ਚੁੱਲ੍ਹੇ ਵਿਖੇ ਲੱਕੜਾਂ ਝੋਕਦੇ ਹਨ। ਝੁਰਦੇ ਨਹੀਂ ਭਾਵ ਰੰਜਸ ਨਹੀਂ ਮੰਨਦੇ। ਤੱਪੜ ਝਾੜ ਵਿਛਾਵਣਾ ਚੁੱਲ੍ਹ ਝੋਕ ਨਾ ਝੂਰੀ। ਤੱਪੜ ਝਾੜਦੇ ਨੇ, ਵਿਛਾਉਂਦੇ ਨੇ। ਇਸੇ ਤਰ੍ਹਾਂ ਚੁੱਲ੍ਹੇ ਵਾਸਤੇ ਅੱਗ ਦੀ ਸੇਵਾ ਕਰਨੀ, ਅੱਗ ਬਾਲਣ ਦੀ ਸੇਵਾ ਕਰਨੀ, ਲੱਕੜਾਂ ਝੋਕਣ ਦੀ ਸੇਵਾ ਕਰਨੀ ਲੋਹ ਦੇ ਵਿੱਚ। ਇਹ ਜਿਹੜੀ ਸੇਵਾ ਹੈ ਗੁਰੂ ਕਾ ਸਿੱਖ ਆਪਣੇ ਤਨ ਦੇ ਨਾਲ, ਹਸਤ ਕਲਮਾਂ ਦੇ ਨਾਲ ਕਰਦਾ ਹੈ। ਮੁਰਦੇ ਵਾਂਗ ਮੁਰੀਦ ਹੋਏ ਕਰ ਸਿਦਕ ਸਬੂਰੀ। ਹੁਣ ਸੇਵਾ ਹੁੰਦੀ ਕਿਵੇਂ ਆ? ਗੁਰੂ ਕਾ ਸਿੱਖ ਨਾ ਮੁਰਦੇ ਵਾਂਗ ਮੁਰੀਦ ਹੋ ਜਾਂਦਾ ਹੈ। ਮੁਰਦੇ ਵਾਂਗ। ਉਹ ਮੁਰਦੇ ਨੂੰ ਕੋਈ ਬੁਰਾ ਭਲਾ ਬੋਲ ਦਵੇ, ਉਹਨੂੰ ਕੀ ਫਰਕ ਪੈਂਦਾ? ਜਿਹੜਾ ਹੋ ਹੀ ਮੁਰਦਾ ਗਿਆ, ਉਹਨੂੰ ਕੀ ਫਰਕ ਆ? ਇਸੇ ਤਰ੍ਹਾਂ ਭਾਈ ਗੁਰਦਾਸ ਜੀ ਸਾਹਿਬ ਜੀ ਕਹਿੰਦੇ, ਤੂੰ ਮੁਰਦਾ ਹੋ ਜਾ ਸੇਵਾ ਕਰਨੀ ਤੇ, ਤੈਨੂੰ ਕੋਈ ਚੰਗਾ ਕਵੇ, ਕੋਈ ਮਾੜਾ ਕਵੇ, ਤੇਰੇ ਤੇ ਕੋਈ ਅਸਰ ਨਾ ਹੋਵੇ। ਤੂੰ ਆਪਣੀ ਸੇਵਾ ਕਮਾਈ ਜਾ, ਸੇਵਾ ਨੂੰ ਕਰੀ ਜਾ, ਕਿਸੇ ਦੀ ਸੁਣ ਨਾ, ਕਿਉਂਕਿ ਕਿਸੇ ਨੇ ਕੋਈ ਚੰਗਾ ਕਹਿਣਾ, ਕਿਸੇ ਨੇ ਮਾੜਾ ਕਹਿਣਾ। ਸੇਵਾ ਕਰਦਿਆਂ ਨੂੰ ਇਦਾਂ ਹੀ ਹੁੰਦਾ ਨਾ। ਜਿਹੜਾ ਨਿਸ਼ਕਾਮ ਸੇਵਾ ਕਰਦਾ, ਅੰਦਰੋਂ ਸੇਵਾ ਕਰਦਾ। ਭਾਈ ਗੁਰਦਾਸ ਸਾਹਿਬ ਜੀ ਜੁਗਤੀ ਦੱਸਦੇ ਨੇ, ਕਹਿੰਦੇ ਭਾਈ ਤੂੰ ਮੁਰਦਾ ਹੋ ਜਾ, ਮੁਰਦਾ। ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ। ਕਹਿੰਦੇ ਮੁਰਦਾ ਹੋ ਕਰਕੇ ਆਪਣੇ ਆਪ ਨੂੰ ਮਾਰ ਨਾ ਕਰ, ਹੰਕਾਰ ਨੂੰ ਮਾਰ ਦੇ। ਹੰਕਾਰ ਵੱਲੋਂ ਮੁਰਦਾ ਹੋ ਜਾ, ਇੱਛਾਵਾਂ ਵੱਲੋਂ ਮੁਰਦਾ ਹੋ ਜਾ। ਮੁਰਦੇ ਦੀ ਕੋਈ ਇੱਛਾ ਨਹੀਂ ਹੁੰਦੀ। ਮੁਰਦੇ ਦੀ ਕੋਈ ਇੱਛਾ ਹੁੰਦੀ ਹੈ? ਜੀਂਦੇ ਜੀ ਸਾਡੀਆਂ ਇੱਛਾਵਾਂ ਨੇ ਨਾ, ਆਹ ਚਾਹੀਦਾ, ਉਹ ਚਾਹੀਦਾ, ਮੁਰਦੇ ਦੀ ਕੋਈ ਇੱਛਾ ਨਹੀਂ ਹੁੰਦੀ। ਇਸੇ ਤਰ੍ਹਾਂ ਤੂੰ ਮੁਰਦਾ ਹੋ ਜਾਏਗਾ, ਆਪਣੇ ਆਪ ਨੂੰ ਮੁਰਦਾ ਸਮਝ, ਤੇ ਮੁਰਦੇ ਦੀ ਕੋਈ ਇੱਛਾ ਨਹੀਂ ਹੁੰਦੀ। ਨਿਸ਼ਕਾਮ ਸੇਵਾ ਕਰ, ਸਾਰੀਆਂ ਇੱਛਾ ਨੂੰ ਛੱਡ ਕਰਕੇ। ਇਸੇ ਤਰ੍ਹਾਂ ਮੁਰਦੇ ਨੂੰ ਜਿਹੜੀ ਆ ਕੋਈ ਪਹਿਨਣ ਦੀ ਨਹੀਂ, ਕਿਸੇ ਦੀ ਕੋਈ ਗੱਲ ਵੱਧ ਘੱਟ ਸੁਣਨ ਦੀ ਨਹੀਂ, ਜੋ ਮਰਜ਼ੀ ਕਹੀ ਜਾਵੇ ਕੋਈ। ਇਸੇ ਤਰ੍ਹਾਂ ਦਾ ਹੋ ਜਾ। ਮੁਰਦੇ ਵਾਂਗ ਮੁਰੀਦ ਹੋਏ, ਮੁਰਦੇ ਵਰਗਾ ਮੁਰੀਦ ਹੋ ਜਾ, ਸੇਵਾਦਾਰ ਇਦਾਂ ਦਾ ਹੋ ਜਾ, ਮੁਰਦੇ ਵਰਗਾ ਹੋ ਜਾ। ਕਰ ਸਿਦਕ ਸਬੂਰੀ, ਮੁਰਦਾ ਹੋ ਕਰਕੇ ਨਾ, ਮੁਰਦਾ ਹੋ ਕਰਕੇ, ਮੁਰਦੇ ਵਾਂਗ ਹੋ ਕਰਕੇ ਸਿਦਕ, ਭਰੋਸਾ ਤੇ ਸਬਰ ਰੱਖਦੇ ਹਨ ਜਿਹੜੇ ਮੁਰਦੇ ਵਾਂਗ। ਮੁਰਦੇ ਹੋ ਕਰਕੇ, ਨਿਰਵਾਣ ਹੋ ਕੇ ਸਿਦਕ, ਭਰੋਸਾ ਤੇ ਸਬਰ ਰੱਖਦੇ ਨੇ। ਕਰ ਸਿਦਕ ਸਬੂਰੀ, ਸਿਦਕ ਰੱਖ, ਭਰੋਸਾ ਰੱਖ। ਅਸੀਂ ਸੇਵਾ ਕਰਦੇ ਹਾਂ, ਫਲਾਣੀ ਚੀਜ਼ ਚਾਹੀਦੀ ਹੈ, ਕਿੰਨੇ ਕੁ ਦਿਨ ਸਿਦਕ ਰਹਿੰਦਾ? ਕੋਈ 10 ਦਿਨ, ਕੋਈ 20 ਦਿਨ, ਕੋਈ ਵੱਧ ਤੋਂ ਵੱਧ ਮਹੀਨਾ ਲੰਘਾ ਲਵੇਗਾ। ਸਿਦਕ ਨਹੀਂ, ਭਰੋਸਾ ਨਹੀਂ, ਨਹੀਂ ਮਿਲਿਆ ਜੀ, ਇੱਥੋਂ ਨਹੀਂ ਪ੍ਰਾਪਤ ਹੋਇਆ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਮੁਰਦੇ ਵਾਂਗੂ ਹੋ ਜਾ, ਮੁਰਦੇ ਵਾਂਗ। ਆਪਣੇ ਆਪ ਨੂੰ ਮਾਰ ਲਾ, ਇੱਛਾਵਾਂ ਨੂੰ ਮਾਰ ਲਾ, ਹਉਮੈ ਹੰਕਾਰ ਨੂੰ ਮਾਰ ਲਾ, ਤੇ ਐਨ ਸਿਦਕ ਰੱਖ, ਸਿਦਕ ਭਰੋਸਾ, ਸਿਦਕ ਭਰੋਸਾ ਰੱਖ ਕਰਕੇ ਸੇਵਾ ਨੂੰ ਕਮਾਉਣਾ ਕਰ ਗੁਰੂ ਕਿਆ ਸਿੱਖਾ।
ਚੰਦਨ ਹੋਵੈ ਸਿਮਲ ਹੋ ਫਲ ਵਾਸ ਹਜੂਰੀ। ਭਾਈ ਗੁਰਦਾਸ ਸਾਹਿਬ ਜੀ ਫਰਮਾਨ ਕਰਦੇ ਨੇ, ਫਿਰ ਕਹਿੰਦੇ ਸਿਮਲ ਦੇ ਬੂਟੇ ਵਾਂਗ ਚੰਨਣ ਦੇ ਹਜੂਰ ਰਹਿਣ ਵਾਲਾ ਚੰਦਨ ਦਾ ਹੀ ਰੂਪ ਹੋ ਕਰਕੇ ਵਾਸਨਾ ਦਾ ਫਲ ਪਾਉਂਦਾ ਆ। ਚੰਦਨ ਹੋਵੈ, ਕਹਿੰਦੇ ਚੰਦਨ ਜਿਹੜਾ ਨਾ, ਚੰਦਨ ਦੇ ਕੋਲ ਰਹਿਣ ਕਰਕੇ ਚੰਦਨ ਵਰਗੇ ਹੋ ਜਾਈਦਾ। ਇਸੇ ਤਰ੍ਹਾਂ ਕਹਿੰਦੇ ਸਿਮਲ ਜਿਹੜਾ ਨਾ, ਹਜੂਰ ਦੇ ਵਿੱਚ ਰਹਿਣ ਦੇ ਚੰਦਨ ਦਾ ਰੂਪ ਹੋ ਕਰਕੇ ਵਾਸਨਾ ਦਾ ਫਲ ਪਾਉਂਦਾ ਹੈ। ਭਾਵ ਨਾਮ ਦੀ ਵਾਸਨਾ ਕਰਕੇ ਗੁਰੂ ਨਾਲ ਤਦ ਰੂਪ ਹੋ ਜਾਂਦਾ ਹੈ। ਚੰਦਨ ਹੋਵੈ ਸਿਮਲ ਹੋ ਫਲ ਵਾਸ ਹਜੂਰੀ। ਸਿਮਲ ਦਾ ਰੁੱਖ ਹੁੰਦਾ ਨਾ, ਸਿਮਲ ਦਾ ਰੁੱਖ, ਇਸੇ ਤਰ੍ਹਾਂ ਉਹ ਚੰਦਨ ਦੇ ਕੋਲ ਰਹਿਣ ਦਾ ਕਰਕੇ ਤੇ ਚੰਦਨ ਵਰਗੀ ਉਹਦੇ ਵਿੱਚੋਂ ਸੁਗੰਧੀ ਆਉਂਦੀ ਹੈ, ਉਹਦਾ ਰੂਪ ਧਾਰਨ ਕਰ ਲੈਂਦਾ। ਇਸੇ ਤਰ੍ਹਾਂ ਗੁਰੂ ਕਾ ਸਿੱਖਾ ਗੁਰੂ ਘਰ ਆਉਣਾ, ਗੁਰੂ ਦਰਬਾਰ ਦੀ ਸੇਵਾ ਕਰਨੀ ਹੈ, ਲੰਗਰਾਂ ਦੀ ਸੇਵਾ ਕਰਨੀ ਹੈ। ਤੇਰੇ ਵਿੱਚੋਂ ਜਦੋਂ ਨਿਸ਼ਕਾਮ ਹੋ ਕਰਕੇ ਸੇਵਾ ਕਰੇਗਾ, ਆਪਣੇ ਆਪ ਨੂੰ ਮਾਰ ਲਵੇਂਗਾ, ਹਉਮੈ ਹੰਕਾਰ ਨੂੰ, ਇੱਛਾਵਾਂ ਨੂੰ ਮਾਰੇਗਾ, ਤੇਰੇ ਵਿੱਚੋਂ ਫਿਰ ਗੁਰੂ ਦੀ ਸੁਗੰਧੀ ਆਵੇਗੀ। ਗੁਰੂ ਦੀ ਸੁਗੰਧੀ, ਗੁਰੂ ਗੁਰ ਸਿੱਖ, ਗੁਰੂ ਦਾ ਸਿੱਖ, ਫਿਰ ਤੂੰ ਬਣੇਗਾ ਗੁਰ ਸਿੱਖ, ਗੁਰੂ ਦਾ ਸਿੱਖ ਬਣ ਗਿਆ ਹੁਣ। ਫਿਰ ਉਹਦੇ ਬੋਲਾਂ ਦੇ ਵਿੱਚੋਂ, ਉਹਦੇ ਕਰਮਾਂ ਦੇ ਵਿੱਚੋਂ ਫਿਰ ਉਹਦੀ ਗੁਰੂ ਵਰਗੀ ਸੁਗੰਧੀ ਆਉਂਦੀ ਆ, ਗੁਰੂ ਵਰਗੀ। ਕਿਉਂਕਿ ਸੇਵਾ ਜੋ ਗੁਰੂ ਦੀ ਕਮਾਉਣੀ ਕੀਤੀ ਹੈ, ਸੇਵਾ ਗੁਰੂ ਘਰ ਦੀ ਕਰਨੀ ਕੀਤੀ ਹੈ। ਚੰਦਨ ਹੋਵੈ ਸਿਮਲ ਹੋ, ਸਿਮਲ ਹੋ ਫਲ ਵਾਸ ਹਜੂਰੀ। ਇਸੇ ਤਰ੍ਹਾਂ ਭਾਈ ਗੁਰਦਾਸ ਸਾਹਿਬ ਜੀ ਫਰਮਾਨ ਕਰਦੇ ਨੇ, ਕਹਿੰਦੇ ਸਿਮਲ ਦੇ ਬੂਟੇ ਵਾਂਗ ਚੰਨਣ ਦੀ ਹਜੂਰ ਰਹਿਣ ਵਾਲਾ ਚੰਦਨ ਦਾ ਹੀ ਰੂਪ ਹੋ ਜਾਂਦਾ ਹੈ ਤੇ ਵਾਸਨਾ ਦਾ ਫਲ ਪਾਉਂਦਾ ਆ। ਫਲ ਕਿਹੜਾ ਪ੍ਰਾਪਤ ਹੁੰਦਾ? ਸਿਮਲ ਦੇ ਵਿੱਚੋਂ ਵੀ ਸੁਗੰਧੀ ਆਉਂਦੀ ਹੈ ਤੇ ਤੂੰ ਵੀ ਐਸਾ ਫਲ ਤੈਨੂੰ ਪ੍ਰਾਪਤ ਹੋਵੇਗਾ, ਗੁਰੂ ਕਾ ਸਿੱਖ ਬਣਦਾ। ਗੁਰੂ ਵਾਲੀ ਸੁਗੰਧੀ ਤੇਰੇ ਵਿੱਚੋਂ ਆਵੇਗੀ ਮਿੱਠੇ ਬੋਲਾਂ ਦੀ, ਤੇਰੇ ਕਰਮ ਸ਼ੁੱਧ ਹੋ ਜਾਣਗੇ। ਇਹ ਫਲ ਦੀ ਪ੍ਰਾਪਤੀ ਤੈਨੂੰ ਹੋ ਜਾਵੇਗੀ। ਨਿਸ਼ਕਾਮ ਹੋ ਕਰਕੇ ਸੇਵਾ ਨੂੰ ਕਮਾਉਣਾ ਕਰ। ਪੀਰ ਮੁਰੀਦਾ ਪਿਰਹੜੀ ਗੁਰਮੁਖ ਮਤ ਪੂਰੀ।
ਜੋ ਮੁਰੀਦ ਪੀਰਾਂ ਨਾਲ ਪ੍ਰੀਤ ਕਰਦੇ ਨੇ, ਉਹਨਾਂ ਗੁਰਮੁਖਾਂ ਦੀ ਮੱਤ ਪੂਰੀ ਹੈ। ਪੀਰ ਮੁਰੀਦਾਂ ਪਿਰਹੜੀ ਗੁਰਮੁਖ ਮਤ ਪੂਰੀ। ਭਾਈ ਗੁਰਦਾਸ ਸਾਹਿਬ ਜੀ ਫਰਮਾਨ ਕਰਦੇ ਨੇ, ਕਹਿੰਦੇ ਨੇ ਜੋ ਮੁਰੀਦ ਸੇਵਕ ਪੀਰਾਂ ਨਾਲ ਉਕਤ ਪ੍ਰੀਤ ਕਰਦੇ ਨੇ, ਉਹਨਾਂ ਗੁਰਮੁਖਾਂ ਦੀ ਮੱਤ ਪੂਰੀ ਹੈ। ਜੋ ਗੁਰੂ ਪੀਰ ਦੇ ਨਾਲ ਪ੍ਰੇਮ ਕਰਦੇ ਨੇ, ਪ੍ਰੀਤੀ ਕਰਦੇ ਨੇ, ਉਹਨਾਂ ਗੁਰਮੁਖਾਂ ਦੀ ਮੱਤ ਫਿਰ ਪੂਰੀ ਹੈ, ਪੂਰੀ ਹੁੰਦੀ ਹੈ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਫਿਰ ਉੱਚੀ ਹੋ ਜਾਂਦੀ ਹੈ। ਸੇਵਾ ਨੂੰ ਕਮਾ ਕਰਕੇ, ਗੁਰੂ ਦੀ ਹਜ਼ੂਰੀ ਵਿੱਚ ਰਹਿਣ ਕਰਕੇ, ਗੁਰੂ ਦੇ ਹੁਕਮ ਨੂੰ ਮੰਨ ਕਰਕੇ, ਤੇ ਫਿਰ ਜਿਹੜੀ ਆ ਮੱਤ ਉੱਚੀ ਹੋ ਜਾਂਦੀ ਹੈ ਨਾ, ਕਿਉਂਕਿ ਫਿਰ ਗੁਰਮੱਤ, ਗੁਰੂਮਤ ਦੀ, ਗੁਰੂ ਦੀ ਮੱਤ ਧਾਰਨ ਕਰ ਜਾਂਦਾ ਗੁਰੂ ਕਾ ਸਿੱਖ, ਉਹਦੀ ਮੱਤ ਫਿਰ ਬੜੀ ਉੱਚੀ ਹੋ ਜਾਂਦੀ ਹੈ। ਗੁਰੂ ਕਾ ਸਿੱਖਾ, ਤੇਰੀ ਬਿਰਤੀ ਇੱਦਾਂ ਦੀ ਹੋਣੀ ਚਾਹੀਦੀ ਹੈ, ਕਦੇ ਬਿਰਤੀ ਤੇਰੀ ਨਾ ਵਾਂਸ ਵਰਗੀ ਨਾ ਹੋਵੇ। ਵਾਂਸ ਵਰਗੀ, ਇੱਕ ਵਾਂਸ ਹੁੰਦਾ ਆ, ਉਹ ਚੰਦਨ ਦੇ ਕੋਲ ਰਹਿੰਦਿਆਂ ਹੋਇਆਂ ਵੀ ਉਹਦੇ ਵਿੱਚ ਕੋਈ ਸੁਗੰਧੀ ਨਹੀਂ, ਉਹ ਨਹੀਂ ਚੰਦਨ ਦਾ ਰੂਪ ਧਾਰਨ ਕਰਦਾ। ਬਾਕੀ ਜਿੰਨੇ ਵੀ ਦਰਖਤ ਨੇ ਚੰਦਨ ਦਾ ਰੂਪ ਧਾਰਨ ਕਰ ਜਾਂਦੇ, ਭਾਵ ਉਹਨਾਂ ਚੋਂ ਸੁਗੰਧੀ ਆਉਂਦੀ ਹੈ ਚੰਦਨ ਵਰਗੀ। ਇੱਕ ਬਾਂਸ ਇੱਦਾਂ ਦਾ ਦਰਖਤ ਆ, ਚੰਦਨ ਦੇ ਕੋਲ ਰਹਿੰਦਿਆਂ ਹੋਇਆਂ ਵੀ ਉਹਦੇ ਤੇ ਕੋਈ ਅਸਰ ਨਹੀਂ ਹੁੰਦਾ। ਤੇ ਗੁਰੂ ਕਿਆ ਸਿੱਖਾ, ਤੂੰ ਵੀ ਕਦੇ ਵਾਂਸ ਵਰਗਾ ਨਾ ਬਣ ਜਾਵੀਂ। ਗੁਰੂ ਘਰ ਆਉਂਦਿਆਂ, ਸੇਵਾ ਕਮਾਉਂਦਿਆਂ, ਸਤ ਸੰਗਤ ਕਰਦਿਆਂ ਤੇਰੇ ਤੇ ਕੋਈ ਅਸਰ ਹੀ ਨਾ ਹੋਵੇ, ਤੂੰ ਵਾਂਸ ਵਰਗਾ ਹੀ ਹੋ ਜਾਵੇਂ। ਤੂੰ ਆਪਣੀ ਬਿਰਤੀ ਵਾਂਸ ਵਰਗੀ ਨਹੀਂ ਰੱਖਣੀ, ਤੂੰ ਚੰਦਨ ਦਾ ਰੂਪ ਹੋਣਾ, ਗੁਰੂ ਦੀ ਪਾਤਸ਼ਾਹ ਦੀ ਹਜ਼ੂਰੀ ਵਿੱਚ ਆਉਣਾ ਤੇ ਸਿੱਖਿਆ ਲੈਣੀ ਹੈ, ਗੁਰਸਿੱਖੀ ਨੂੰ ਧਾਰਨ ਕਰਨਾ ਆ, ਗੁਰੂ ਕਾ ਸਿੱਖ ਬਣਨਾ ਹੈ। ਗੁਰਸਿੱਖ, ਗੁਰਸਿੱਖ ਬਣਨਾ, ਸਿੱਖ ਸਿਖਿਆਰਥੀ, ਸਿੱਖਿਆ ਪ੍ਰਾਪਤ ਕਰਦਾ ਆ, ਤੇ ਫਿਰ ਗੁਰਸਿੱਖ, ਗੁਰਸਿੱਖੀ ਨੂੰ ਧਾਰਨ ਕਰਨਾ ਹੈ। ਤੇ ਫਿਰ ਅਗਲੀ ਪੌੜੀ ਵਿੱਚ ਭਾਈ ਗੁਰਦਾਸ ਜੀ ਦੱਸਦੇ ਨੇ ਕਿ ਗੁਰੂ ਦੀ ਸੇਵਾ ਦਾ ਫਲ ਕੀ ਪ੍ਰਾਪਤ ਹੁੰਦਾ ਹੈ, ਗੁਰੂ ਦੀ ਸੇਵਾ ਕਰਨ ਦਾ ਫਲ ਕੀ ਮਿਲਦਾ ਆ। ਸਤਿਗੁਰੂ ਜੀ ਨੇ ਕਿਰਪਾ ਕੀਤੀ ਤੇ ਕੱਲ੍ਹ ਨੂੰ ਜਿਹੜੀ ਆ ਉਹ ਅਗਲੀ ਪੌੜੀ ਦੀ ਕਥਾ ਵਿਚਾਰ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਅੱਜ ਦੀ ਪੌੜੀ ਵਿੱਚ ਭਾਈ ਗੁਰਦਾਸ ਸਾਹਿਬ ਨੇ ਦੱਸਣਾ ਕੀਤਾ ਹੈ ਕਿ ਗੁਰੂ ਕਾ ਸਿੱਖ ਕਿਵੇਂ ਸੇਵਾ ਨੂੰ ਕਮਾਉਂਦਾ ਹੈ, ਕਿਵੇਂ ਗੁਰੂ ਕਾ ਸਿੱਖਾ ਸੇਵਾ ਕਰਨੀ ਹੈ। ਹਉਮੈ ਹੰਕਾਰ ਨੂੰ ਮਾਰ ਕਰਕੇ ਮੁਰਦਾ ਹੋ ਜਾ, ਮੁਰੀਦ ਹੋ ਜਾ ਤੇ ਸੇਵਾ ਨੂੰ ਕਮਾਉਣਾ ਕਰ, ਤੇ ਫਿਰ ਤੈਨੂੰ ਕਿਵੇਂ ਫਲ ਪ੍ਰਾਪਤ ਹੋਵੇਗਾ। ਸੋ ਸਤਿਗੁਰੂ ਜੀ ਕਿਰਪਾ ਬਖਸ਼ਾ ਰਹਿਮਤਾਂ ਕਰਨ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ਿਸ਼ ਕਰਨੀ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ ਜੀ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ ਜੀ। ਚੰਦਨ ਹੋਵੈ ਸਿਮਲ ਹੋ ਫਲ ਵਾਸ ਹਜੂਰੀ, ਪੀਰ ਮੁਰੀਦਾ ਪਿਰਹੜੀ ਗੁਰਮੁਖ ਮਤ ਪੂਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।